ਸਟਾਰਟ। ਇੱਕ ਵਾਰ ਫਿਰ ਸਿਆਸੀ ਪਾਰਟੀਆਂ ਮੈਦਾਨ ਵਿੱਚ ਹਨ। ਇਸ ਤੋਂ ਪਹਿਲਾਂ ਸੂਬੇ ਵਿੱਚ ਚਾਰ ਹਲਕਿਆਂ ਉੱਤੇ ਹੋਈਆਂ ਵਿਧਾਨ ਸਭਾ ਦੀਆਂ ਉਪ ਚੋਣਾਂ ਵਿੱਚ ਵੀ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ ਸੀ। ਡੰਡੀ। ਚਾਹੇ ਅਕਾਲੀ ਦਲ ਨੇ ਆਪਣੀ ਅੰਦਰੂਨੀ ਫੁੱਟ ਦੇ ਹੁੰਦਿਆਂ ਇਹਨਾਂ ਉਪ ਚੋਣਾਂ ਦਾ ਬਾਈਕਾਟ ਕੀਤਾ ਸੀ, ਪਰ ਪ੍ਰਸ਼ਾਸਨ ਚਲਾ ਰਹੀ ਆਮ ਆਦਮੀ ਪਾਰਟੀ ਤੋਂ ਇਲਾਵਾ ਕਾਂਗਰਸ ਅਤੇ ਭਾਜਪਾ ਨੇ ਇਹਨਾਂ ਚੋਣਾਂ ਲਈ ਵੱਡੀ ਸਰਗਰਮੀ ਅਤੇ ਉਤਸ਼ਾਹ ਦਿਖਾਇਆ ਸੀ। ਡੰਡੀ। ਸੂਬੇ ਦੇ ਨਹੀਂ ਸਗੋਂ ਇਹਨਾਂ ਨਾਲ ਸੰਬੰਧਿਤ ਕਈ ਵੱਡੇ ਕੌਮੀ ਧੁਰੰਧਰ ਆਗੂ ਵੀ ਪ੍ਰਚਾਰ ਲਈ ਪਹੁੰਚੇ ਸਨ। ਡੰਡੀ। ਇਹਨਾਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਤਿੰਨ ਅਤੇ ਕਾਂਗਰਸ ਨੂੰ ਇੱਕ ਸੀਟ ਪ੍ਰਾਪਤ ਹੋਈ ਸੀ। ਡੰਡੀ। ਇਹਨਾਂ ਨਤੀਜਿਆਂ ਨਾਲ ਜਿੱਥੇ ਆਮ ਆਦਮੀ ਪਾਰਟੀ ਦਾ ਉਤਸ਼ਾਹ ਵਧਿਆ ਸੀ, ਉੱਥੇ ਸੂਬਾ ਕਾਂਗਰਸ ਅਤੇ ਇਸ ਦੀ ਹਾਈਕਮਾਨ ਅੰਦਰ ਚਿੰਤਾ ਪੈਦਾ ਹੋਈ ਸੀ। ਡੰਡੀ। ਉਹਨਾਂ ਵੱਲੋਂ ਹਰ ਪੱਧਰ ਉੱਤੇ ਇਸ ਹਾਰ ਦੀ ਪੂਰੀ ਪਰਖ ਪੜਚੋਲ ਕੀਤੀ ਗਈ ਸੀ। ਡੰਡੀ। ਭਾਜਪਾ ਨੇ ਚਾਹੇ ਪੁਰਾਣੇ ਰਾਜਸੀ ਪਿਛੋਕੜ ਵਾਲੇ ਅਤੇ ਹੁਣ ਪਾਰਟੀ ਵਿੱਚ ਸ਼ਾਮਿਲ ਹੋਏ ਵੱਡੇ ਆਗੂਆਂ ਨੂੰ ਮੈਦਾਨ ਵਿੱਚ ਉਤਾਰਿਆ ਸੀ, ਪਰ ਉਸ ਦੇ ਪੱਲੇ ਨਿਰਾਸ਼ਾ ਹੀ ਪਈ ਸੀ। ਡੰਡੀ। ਹੁਣ ਨਗਰ ਨਿਗਮਾਂ ਅਤੇ ਨਗਰ ਕੌਂਸਲਾਂ ਦੀਆਂ ਚੋਣਾਂ ਦੇ ਐਲਾਨ ਨੇ ਸਿਆਸਤ ਨੂੰ ਇੱਕ ਵਾਰ ਫਿਰ ਮਘਾ ਦਿੱਤਾ ਹੈ। ਡੰਡੀ। ਚਾਹੇ ਪੰਜ ਨਗਰ ਨਿਗਮਾਂ ਅਤੇ 44 ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੀਆਂ ਚੋਣਾਂ ਹੀ ਹੋਣ ਜਾ ਰਹੀਆਂ ਹਨ ਅਤੇ ਇਹਨਾਂ ਲਈ ਵੋਟਰਾਂ ਦੀ ਗਿਣਤੀ ਵੀ 37 ਲੱਖ ਤੋਂ ਕੁਝ ਵਧੇਰੇ ਹੈ, ਫਿਰ ਵੀ ਕਈ ਪੱਖਾਂ ਤੋਂ ਸਿਆਸੀ ਪਾਰਟੀਆਂ ਲਈ ਇਹਨਾਂ ਚੋਣਾਂ ਦੀ ਵਿਸ਼ੇਸ਼ ਅਹਿਮੀਅਤ ਹੈ। ਡੰਡੀ। ਸ਼ਹਿਰੀ ਵਸੋਂ ਵੱਲੋਂ ਵੀ ਇਹਨਾਂ ਵਿੱਚ ਖਾਸ ਤੌਰ ਉੱਤੇ ਵੱਡੀ ਦਿਲਚਸਪੀ ਦਿਖਾਈ ਜਾਏਗੀ ਡੰਡੀ। ਸਥਾਨਕ ਸਰਕਾਰਾਂ ਕਹੀਆਂ ਜਾਂਦੀਆਂ ਇਹਨਾਂ ਸੰਸਥਾਵਾਂ ਦੀ ਮਿਆਦ 2 ਸਾਲ ਪਹਿਲਾਂ ਪੁੱਗ ਚੁੱਕੀ ਸੀ, ਜਿਸ ਕਰਕੇ ਲਗਾਤਾਰ ਚੋਣਾਂ ਕਰਵਾਉਣ ਦੀ ਮੰਗ ਉੱਠਦੀ ਰਹੀ ਸੀ ਅਤੇ ਮਸਲਾ ਅਦਾਲਤ ਤੱਕ ਵੀ ਪਹੁੰਚਿਆ ਸੀ ਡੰਡੀ। ਇਹਨਾਂ ਚੋਣਾਂ ਵਿੱਚ ਰਾਜ ਚਲਾ ਰਹੀ ਪਾਰਟੀ ਦਾ ਵੀ ਇੱਕ ਵਾਰ ਫਿਰ ਵੱਡਾ ਇਮਤਿਹਾਨ ਹੋਣ ਜਾ ਰਿਹਾ ਹੈ ਡੰਡੀ। ਕਈ ਸ਼ਹਿਰੀ ਇਲਾਕਿਆਂ ਵਿੱਚ ਕਾਂਗਰਸ ਦੇ ਨਾਲ-ਨਾਲ ਭਾਜਪਾ ਦਾ ਵੀ ਪ੍ਰਭਾਵ ਵੀ ਬਣਿਆ ਰਿਹਾ ਹੈ ਡੰਡੀ। ਚਾਹੇ ਬਸਪਾ ਦੇ ਨਵੇਂ ਬਣੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਵੀ ਇਹਨਾਂ ਚੋਣਾਂ ਵਿੱਚ ਹਿੱਸਾ ਲੈਣ ਦਾ ਐਲਾਨ ਕਰ ਦਿੱਤਾ ਹੈ ਅਤੇ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਇਹ ਬਿਆਨ ਦਿੱਤਾ ਹੈ ਕਿ ਉਹ ਇਹ ਚੋਣਾਂ ਲੜਨਗੇ, ਪਰ ਪਾਰਟੀ ਅੰਦਰ ਅੱਜ ਵੱਡਾ ਭੰਬਲਭੂਸਾ ਪਿਆ ਹੋਇਆ ਹੈ, ਜਿਸ ਕਰਕੇ ਇਸ ਵਿੱਚ ਹਾਲ ਦੀ ਘੜੀ ਅਨਿਸ਼ਚਿਤਤਾ ਹੀ ਬਣੀ ਨਜ਼ਰ ਆਉਂਦੀ ਹੈ ਡੰਡੀ। ਜਿੱਥੋਂ ਤੱਕ ਵੱਡੇ ਸ਼ਹਿਰਾਂ ਅਤੇ ਕਸਬਿਆਂ ਦਾ ਸਬੰਧ ਹੈ, ਇਹਨਾਂ ਵਿੱਚ ਮੁੱਢਲੇ ਢਾਂਚੇ ਅਤੇ ਸ਼ਹਿਰੀ ਸਹੂਲਤਾਂ ਦੀ ਵੱਡੀ ਘਾਟ ਨਜ਼ਰ ਆਉਂਦੀ ਹੈ ਡੰਡੀ। ਬਹੁਤੇ ਸ਼ਹਿਰਾਂ ਅਤੇ ਕਸਬਿਆਂ ਦੀ ਹਾਲਤ ਤਰਸਯੋਗ ਬਣੀ ਹੋਈ ਹੈ, ਜਿਨ੍ਹਾਂ ਵਿੱਚ ਵੱਡੇ ਸੁਧਾਰਾਂ ਦੀ ਜ਼ਰੂਰਤ ਹੈ, ਜੋ ਪ੍ਰਸ਼ਾਸਨ ਲਈ ਚੁਣੌਤੀ ਬਣੇ ਨਜ਼ਰ ਆਉਂਦੇ ਹਨ ਡੰਡੀ।